ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨਸ ਤੁਹਾਡੇ ਸਾਰਿਆਂ ਦੇ ਕੋਲ ਪਹੁੰਚ ਜਾਣ ਜੀ। ਕਿ ਤੁਹਾਨੂੰ ਪਤਾ ਹੈ ਜੀ, ਆਪਾਂ ਆਪਣੇ ਚੈਨਲ ਤੇ ਬਾਣੀ ਨਾਲ ਰਿਲੇਟਡ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ, ਨਾਲ ਦੀ ਨਾਲ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ ਸੱਚੀਆਂ ਹੱਡਬੀਤੀਆਂ, ਤੇ ਨਾਲ ਦੀ ਨਾਲ ਜੀ ਆਪਾਂ motivational ਵੀਡੀਓਜ਼ ਵੀ ਤੁਹਾਡੇ ਲਈ ਲੈ ਕੇ ਆਈ ਦੀਆਂ ਨੇ। ਅੱਜ ਦੀ ਵੀਡੀਓ ਦੇ ਵਿੱਚ ਜੀ ਆਪਾਂ ਗੱਲ ਕਰਾਂਗੇ ਕਿ ਜਦੋਂ ਆਪਾਂ ਕਿਸੇ ਦੇ ਬਾਰੇ ਗਲਤ ਸੋਚਦੇ ਆਂ, ਆਪਾਂ ਕਿਸੇ ਦਾ ਬੁਰਾ ਕਰਨ ਦੀ ਕੋਸ਼ਿਸ਼ ਕਰਦੇ ਆਂ ਜਾਂ ਕਿਸੇ ਲਈ ਆਪਾਂ ਗੱਡਾ ਖੋਦਦੇ ਆਂ ਤੇ ਆਪਾਂ ਉਹਦੇ ਵਿੱਚ ਖੁਦ ਹੀ ਗਿਰ ਜਾਈਦਾ। ਜਦੋਂ ਆਪਾਂ ਕਿਸੇ ਲਈ ਮਾੜਾ ਸੋਚਦੇ ਆਂ ਤੇ ਆਪਣਾ ਮਾੜਾ ਪਹਿਲਾਂ ਹੁੰਦਾ ਆ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਮੈਂ ਤੁਹਾਨੂੰ ਕਹਾਣੀ ਸੁਣਾਉਣ ਜਾ ਰਹੀ ਹਾਂ, ਇਹ ਦੋ ਠੱਗਾਂ ਦੀ ਕਹਾਣੀ ਆ ਜੀ। ਤੇ ਕਿਵੇਂ ਤੁਹਾਨੂੰ ਪਤਾ ਲੱਗੂਗਾ ਕਹਾਣੀ ਦੇ ਵਿੱਚ ਜਿਹੜੇ ਠੱਗ ਹੁੰਦੇ ਨੇ ਖੁਦ ਹੀ ਠੱਗੇ ਜਾਂਦੇ ਨੇ। ਤੇ ਆਓ ਜੀ ਕਹਾਣੀ ਨੂੰ ਕਰਦੇ ਹਾਂ ਸ਼ੁਰੂ, ਤੇ ਕਹਾਣੀ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਪਲੀਜ਼ ਤੁਸੀਂ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤਾਂ ਕਿ ਹੋਰ ਭੈਣ ਭਰਾਵਾਂ ਕੋਲ ਵੀ ਆਪਣੀ ਜਿਹੜੀ ਵੀਡੀਓ ਆ ਉਹ ਪਹੁੰਚ ਸਕੇ ਜੀ। ਤੇ ਖਾਸ ਕਰਕੇ ਬੱਚਿਆਂ ਨੂੰ ਇਹ ਵੀਡੀਓ ਤੁਸੀਂ ਜ਼ਰੂਰ ਕਹਾਣੀ ਜਿਹੜੀ ਆ ਸੁਣਾਇਓ ਤਾਂ ਕਿ ਬੱਚੇ ਵੀ ਸਿੱਖ ਸਕਣ ਜੀ ਕਿ ਉਹਨਾਂ ਨੇ ਵੀ ਆਪਣੀ ਲਾਈਫ ਦੇ ਵਿੱਚ ਕਦੀ ਵੀ ਕਿਸੇ ਦਾ ਬੁਰਾ ਨਹੀਂ ਸੋਚਣਾ। ਤੇ ਲਓ ਜੀ, ਵੀਡੀਓ ਨੂੰ ਕਰਦੇ ਹਾਂ ਸਟਾਰਟ। ਇੱਕ ਪਿੰਡ ਦੇ ਵਿੱਚ ਜੀ ਇੱਕ ਕਿਸਾਨ ਤੇ ਕਿਸਾਨ ਦੀ ਘਰ ਵਾਲੀ ਰਹਿੰਦੇ ਹੁੰਦੇ ਆ ਤੇ ਉਹਨਾਂ ਦੇ ਇੱਕ ਬੇਟੀ ਹੁੰਦੀ ਆ ਜੀ, ਤੇ ਉਹਨਾਂ ਦੇ ਹੋਰ ਕੋਈ ਔਲਾਦ ਨਹੀਂ ਹੁੰਦੀ ਤੇ ਬਸ ਇੱਕ ਬੇਟੀ ਹੁੰਦੀ ਆ ਜੀ ਉਹਨਾਂ ਦੇ। ਤੇ ਉਹ ਬੇਟੀ ਨੂੰ ਪੜ੍ਹਾਉਂਦੇ ਆ, ਲਿਖਾਉਂਦੇ ਆ। ਚਲੋ ਬੇਟੀ ਵੱਡੀ ਹੁੰਦੀ ਆ ਤੇ ਬੇਟੀ ਦੀ ਮੈਰਿਜ ਕਰ ਦਿੰਦੇ ਆ। ਦੋ ਨਗਰ ਛੱਡ ਕੇ ਜੀ ਉਹਨਾਂ ਨੂੰ ਬਹੁਤ ਵਧੀਆ ਰਿਸ਼ਤਾ ਮਿਲਦਾ ਆ ਤੇ ਉੱਥੇ ਉਹ ਬੇਟੀ ਦੀ ਮੈਰਿਜ ਕਰ ਦਿੰਦੇ ਆ। ਤੇ ਇਦਾਂ ਹੀ ਜੀ ਜਦੋਂ ਟਾਈਮ ਬੀਤਦਾ ਜਾਂਦਾ ਵਾ, ਕਿਸਾਨ ਜਿਹੜਾ ਵੀਰ ਹੁੰਦਾ ਉਹਦੀ ਡੈਥ ਹੋ ਜਾਂਦੀ ਆ ਜੀ। ਤੇ ਕਿਸਾਨ ਦੀ ਵਾਈਫ ਜੀ ਆਪਣੇ ਘਰ ਦੇ ਵਿੱਚ ਇਕੱਲੀ ਰਹਿ ਜਾਂਦੀ ਆ, ਬਜ਼ੁਰਗ ਹੋ ਜਾਂਦੀ ਆ ਜੀ ਉਹ। ਜਿਹੜੀ ਕਿਸਾਨ ਦੀ ਬੇਟੀ ਹੁੰਦੀ ਆ ਜੀ, ਉਹ ਆਪਣੇ ਘਰ ਦੇ ਵਿੱਚ ਬਹੁਤ ਹੀ ਵਧੀਆ ਉਹਨੂੰ ਪਰਿਵਾਰ ਮਿਲਦਾ ਆ ਤੇ ਹੱਸਦੀ ਵਸਦੀ ਆ ਜੀ ਆਪਣੇ ਘਰ ਦੇ ਵਿੱਚ। ਤੇ ਪਰ ਜਦੋਂ ਕਿਸਾਨ ਦੀ ਮੌਤ ਹੁੰਦੀ ਆ ਜੀ, ਉਸ ਤੋਂ ਬਾਅਦ ਉਹਦੀ ਜਿਹੜੀ ਬਜ਼ੁਰਗ ਮਾਤਾ ਆ ਉਹ ਘਰ ਦੇ ਵਿੱਚ ਇਕੱਲੀ ਰਹਿ ਜਾਂਦੀ ਆ। ਤੇ ਅੱਗੇ ਜੀ ਹੁਣ ਸਿਆਲਾਂ ਦਾ ਜਿਹੜਾ ਮੌਸਮ ਆ ਉਹ ਆ ਰਿਹਾ ਹੁੰਦਾ ਵਾ ਤੇ ਬੇਟੀ ਨੂੰ ਕਿਤੇ ਨਾ ਕਿਤੇ ਆਪਣੀ ਮਾਂ ਦੀ ਵੀ ਚਿੰਤਾ ਹੁੰਦੀ ਆ ਕਿ ਮੇਰੀ ਮਾਂ ਇਕੱਲੀ ਆ, ਉਹਦੀ ਦੇਖ ਰੇਖ ਕਰਨ ਨੂੰ ਹੋਰ ਕੋਈ ਨਹੀਂ ਹੈਗਾ। ਤੇ ਉਹ ਸੋਚਦੀ ਆ ਕਿ ਹੁਣ ਤਾਂ ਪਿਤਾ ਜੀ ਦੀ ਵੀ ਹਨਾ ਮੌਤ ਹੋ ਚੁੱਕੀ ਆ ਤੇ ਹੁਣ ਮੇਰੀ ਮਾਤਾ ਜੀ ਨੂੰ ਕੌਣ ਦੇਖੂਗਾ। ਤੇ ਏਦਾਂ ਜੀ ਉਹ ਆਪਣੇ ਘਰ ਵਾਲੇ ਨਾਲ ਸਲਾਹ ਕਰਦੀ ਆ ਤੇ ਉਹ ਸੋਚਦੇ ਨੇ ਕਿਉਂ ਨਾ ਆਪਾਂ ਮਾਤਾ ਜੀ ਨੂੰ ਆਪਣੇ ਕੋਲ ਲੈ ਕੇ ਆਈਏ ਤੇ ਆਪਾਂ ਉਹਨਾਂ ਦੀ ਦੇਖ ਰੇਖ ਇੱਥੇ ਹੀ ਕਰੀਏ। ਤੇ ਉਸ ਟਾਈਮ ਜੀ ਪੁਰਾਣੇ ਸਮੇਂ ਦੀ ਗੱਲ ਆ, ਉਸ ਟਾਈਮ ਫੋਨ ਵਗੈਰਾ ਜਾਂ ਇਦਾਂ ਦੀਆਂ ਚੀਜ਼ਾਂ ਤਾਂ ਨਹੀਂ ਹੁੰਦੀਆਂ ਸੀ। ਉਹ ਜਿਹੜੀ ਬੇਟੀ ਹੁੰਦੀ ਆ ਜੀ ਕਿਸਾਨ ਦੀ, ਉਹ ਆਪਣੀ ਮਾਤਾ ਨੂੰ ਇੱਕ ਚਿੱਠੀ ਲਿਖਦੀ ਆ। ਚਿੱਠੀ ਦੇ ਵਿੱਚ ਉਹ ਸਾਰੀ ਗੱਲਬਾਤ ਲਿਖਦੀ ਆ ਕਿ ਤੁਸੀਂ ਸਾਡੇ ਕੋਲ ਆ ਜਾਓ ਹਨਾ, ਕਿ ਤੁਸੀਂ ਇਕੱਲੇ ਕਿਵੇਂ ਰਹੋਗੇ, ਇਹ ਸਾਰੀ ਗੱਲਬਾਤ ਚਲੋ ਲਿਖਦੀ ਆ ਜੀ। ਕਿਸਾਨ ਦੀ ਜਦੋਂ ਘਰ ਵਾਲੀ ਨੂੰ ਚਿੱਠੀ ਮਿਲਦੀ ਆ ਤੇ ਚਲੋ ਜੀ ਫਿਰ ਉਹ ਵੀ ਯਾਨੀ ਮੰਨ ਜਾਂਦੀ ਆ ਜਾਣ ਨੂੰ, ਕਿਉਂਕਿ ਉਹਦੇ ਕੋਲ ਵੀ ਕੋਈ ਹੋਰ ਆਪਸ਼ਨ ਹੁੰਦੀ ਨਹੀਂ ਹੈਗੀ ਜੀ। ਤੇ ਉਹ ਜਿਹੜੀ ਬਜ਼ੁਰਗ ਕਿਸਾਨ ਦੀ ਘਰਵਾਲੀ ਹੁੰਦੀ ਆ, ਤੇ ਉਹ ਚਲੋ ਜੀ ਜਦੋਂ ਉਹਨੂੰ ਮਿਲਦੀ ਆ ਜੀ ਚਿੱਠੀ ਆਪਣੀ ਬੇਟੀ ਦੀ, ਉਸ ਤੋਂ ਬਾਅਦ ਚਲੋ ਜੀ ਉਹ ਆਪਣਾ ਜਿਹੜੇ ਕੱਪੜੇ ਲੀੜੇ ਆ ਉਹ ਪੈਕ ਕਰਨ ਲੱਗ ਜਾਂਦੀ ਆ। ਇੱਕ ਗੱਠੜੀ ਬੰਨ੍ਹ ਲੈਂਦੀ ਆ, ਗੱਠੜੀ ਦੇ ਵਿੱਚ ਆਪਣਾ ਜਿਹੜਾ ਜ਼ਰੂਰੀ ਸਮਾਨ ਆ ਉਹ ਉਹਦੇ ਵਿੱਚ ਬੰਨ੍ਹ ਲੈਂਦੀ ਆ। ਤੇ ਉਹਦੇ ਕੋਲ ਨਾ ਦੋ ਸੋਨੇ ਦੀਆਂ ਚੂੜੀਆਂ ਹੁੰਦੀਆਂ ਵਾ ਕਿਸਾਨ ਦੀ ਘਰਵਾਲੀ ਕੋਲ। ਤੇ ਉਹ ਸੋਚਦੀ ਆ ਕਿ ਮੈਂ ਇਹ ਜਿਹੜੀਆਂ ਦੋ ਚੂੜੀਆਂ ਵਾ ਆਪਣੀ ਬੇਟੀ ਨੂੰ ਦੇ ਦੇਣੀਆਂ ਵਾ ਜਾ ਕੇ, ਕਿਉਂਕਿ ਮੈਂ ਹੁਣ ਕੀ ਕਰਨਾ ਹਨਾ ਇਹਨਾਂ ਚੂੜੀਆਂ ਦਾ। ਤੇ ਉਹ ਕੀ ਕਰਦੀ ਆ ਜੀ, ਇੱਕ ਚੂੜੀ ਆਪਣੇ ਇੱਕ ਹੱਥ 'ਚ ਪਾ ਲੈਂਦੀ ਆ, ਦੂਸਰੀ ਚੂੜੀ ਇੱਕ ਹੱਥ 'ਚ ਪਾ ਲੈਂਦੀ ਆ। ਤੇ ਉਹ ਜੀ ਆਪਣੀ ਗੱਠੜੀ ਲੈ ਕੇ ਵਿਚਾਰੀ ਤੁਰ ਪੈਂਦੀ ਆ ਜੀ ਆਪਣੀ ਬੇਟੀ ਦੇ ਘਰ ਵੱਲ ਨੂੰ। ਤੇ ਜਦੋਂ ਰਾਹ ਦੇ ਵਿੱਚ ਜਾਂਦੀ ਆ ਜੀ, ਪਹਿਲੇ ਟਾਈਮਾਂ ਦੇ ਵਿੱਚ ਏਦਾਂ ਗੱਡੀਆਂ ਵਗੈਰਾ ਨਹੀਂ ਹੁੰਦੀਆਂ ਸੀਗੀਆਂ, ਰਾਹ ਦੇ ਵਿੱਚ ਜੇ ਕੁਝ ਮਿਲ ਜਾਣਾ ਤੇ ਹਨਾ ਜਿਵੇਂ ਆਪਾਂ ਲਿਫਟ ਕਹਿ ਦਿੰਦੇ ਅੱਜ ਦੇ ਟਾਈਮ 'ਚ, ਤੇ ਲਿਫਟ ਲੈ ਲੈਣੀ, ਨਹੀਂ ਤਾਂ ਫਿਰ ਪੈਦਲ ਹੀ ਜ਼ਿਆਦਾਤਰ ਲੋਕ ਇੱਧਰ ਤੋਂ ਹਨਾ ਦੂਸਰੀ ਥਾਂ ਤੇ ਜਦੋਂ ਜਾਂਦੇ ਸੀ ਤੇ ਪੈਦਲ ਹੀ ਜ਼ਿਆਦਾ ਜਾਂਦੇ ਸੀ। ਤੇ ਉਹ ਜਿਹੜੀ ਬਜ਼ੁਰਗ ਮਾਤਾ ਜੀ ਹੁੰਦੀ ਆ ਕਿਸਾਨ ਦੀ ਘਰ ਵਾਲੀ, ਉਹ ਜੀ ਤੁਰੀ ਜਾਂਦੀ ਆ ਤੇ ਦੋ ਠੱਗ ਦੇਖ ਲੈਂਦੇ ਆ ਉਹਨੂੰ ਜਾਂਦੀ ਨੂੰ। ਤੇ ਉਹ ਜਿਹੜੇ ਦੋ ਠੱਗ ਹੁੰਦੇ ਉਹ ਆਪਸ ਦੇ ਵਿੱਚ ਗੱਲ ਕਰਦੇ ਆ ਕਿ ਇਸ ਮਾਤਾ ਨੇ ਦੋ ਸੋਨੇ ਦੀਆਂ ਚੂੜੀਆਂ ਇਹਦੇ ਕੋਲ ਆ, ਇਹ ਆਪਣੇ ਹੱਥਾਂ 'ਚ ਪਾਈ ਫਿਰਦੀ ਆ ਜੀ। ਠੱਗ ਕੀ ਸੋਚਦੇ ਆ ਫਿਰ, ਉਹਨੂੰ ਠੱਗਣ ਬਾਰੇ ਸੋਚਦੇ ਆ ਕਿ ਆਪਾਂ ਇਸ ਮਾਤਾ ਨੂੰ ਗੱਲਾਂ ਦੇ ਵਿੱਚ ਲੈ ਕੇ ਇਹਦੀਆਂ ਜਿਹੜੀਆਂ ਚੂੜੀਆਂ ਵਾ ਉਹ ਠੱਗ ਲਈਏ। ਤੇ ਜਿਹੜੇ ਉਹ ਜਿਹੜੇ ਠੱਗ ਹੁੰਦੇ ਨੇ ਫਿਰ ਉਹ ਕਿਸਾਨ ਦੀ ਵਾਈਫ ਦੇ ਕੋਲ ਜਾਂਦੇ ਨੇ, ਜਿਹੜੀ ਬਜ਼ੁਰਗ ਮਾਤਾ ਹੁੰਦੀ ਆ, ਤੇ ਉਹਨੂੰ ਗੱਲਾਂ ਦੇ ਵਿੱਚ ਬਹਿਲਾਉਂਦੇ ਨੇ, ਫੁਸਲਾਉਂਦੇ ਨੇ ਤੇ ਉਹਨੂੰ ਕਹਿੰਦੇ ਨੇ ਲਿਆਓ ਮਾਤਾ ਜੀ ਅਸੀਂ ਤੁਹਾਡੀ ਗਠੜੀ ਚੱਕ ਲੈਂਦੇ ਆ, ਤੁਸੀਂ ਭਾਰ ਕਿਉਂ ਚੱਕਿਆ ਹੋਇਆ ਆ, ਤੇ ਤੁਹਾਡੀ ਗਠੜੀ ਅਸੀਂ ਚੱਕ ਲੈਂਦੇ ਆ। ਤੇ ਜਿਹੜੀ ਉਹ ਬਜ਼ੁਰਗ ਮਾਤਾ ਹੁੰਦੀ ਆ, ਚਲੋ ਉਹ ਵੀ ਵਿਚਾਰੀ ਹਨਾ ਔਖੀ ਹੋ ਕੇ ਗਠੜੀ ਚੱਕਦੀ ਆ, ਤੇ ਉਹਨੂੰ ਵੀ ਐ ਹੋ ਜਾਂਦਾ ਕਿ ਚਲੋ ਮੇਰੀ ਮਦਦ ਦੇ ਲਈ ਕੋਈ ਆਇਆ ਵਾ, ਤੇ ਉਹ ਵਿਚਾਰੀ ਉਹਨਾਂ ਨੂੰ ਆਪਣੀ ਗਠੜੀ ਪਕੜਾ ਦਿੰਦੀ ਆ। ਅੱਜ ਦੇ ਟਾਈਮ ਦੇ ਵਿੱਚ ਕੋਈ ਵੀ ਬਿਨਾਂ ਮਤਲਬ ਤੋਂ ਤੁਹਾਡੀ ਕੋਈ ਵੀ ਮਦਦ ਨਹੀਂ ਕਰਦਾ, ਇਹ ਗੱਲ ਤੁਸੀਂ ਦਿਮਾਗ 'ਚ ਬਿਠਾ ਲਓ। ਜੇ ਤੁਹਾਡੀ ਕੋਈ ਫਿਰ ਵੀ ਮਦਦ ਕਰਦਾ, ਜਾਂ ਤਾਂ ਉਹ ਫਿਰ ਰੱਬ ਦਾ ਬੰਦਾ, ਜਾਂ ਫਿਰ ਤੁਸੀਂ ਸੋਚ ਲਓ ਕਿ ਉਹ ਜ਼ਰੂਰ ਤੁਹਾਡੇ ਕੋਲ ਕੋਈ ਮਤਲਬ ਲਈ ਆਇਆ।
ਤੇ ਇਦਾਂ ਹੀ ਜੀ ਫਿਰ ਉਹ ਬਜ਼ੁਰਗ ਮਾਤਾ ਜਿਹੜੀ ਹੁੰਦੀ ਆ ਵਿਚਾਰੀ, ਉਹ ਆਪਣੀ ਗੱਠੜੀ ਉਹਨਾਂ ਨੂੰ ਦੇ ਦਿੰਦੀ ਆ। ਤੇ ਫਿਰ ਜਿਹੜੇ ਠੱਗ ਹੁੰਦੇ ਆ ਉਹ ਰਾਹ ਦੇ ਵਿੱਚ ਇਹਦੀ ਗੱਲਾਂ ਕਰਦੇ ਜਾਂਦੇ ਆ ਮਾਤਾ ਦੇ ਨਾਲ, ਤੇ ਮਾਤਾ ਉਹਨਾਂ ਨੂੰ ਕਹਿੰਦੀ ਆ ਕਿ ਮੈਂ ਤਾਂ ਹੁਣ ਮੈਂ ਤਾਂ ਬੇਵੱਸ ਜੀ ਆ, ਮੇਰੇ ਕੋਲ ਤਾਂ ਇੰਨੀਆਂ ਗੱਲਾਂ ਗੁੱਲਾਂ ਮਾਰ ਨਹੀਂ ਹੁੰਦੀਆਂ ਹਨਾ, ਕਿ ਤੁਸੀਂ ਮੈਨੂੰ ਗੱਲਾਂ ਸੁਣਾਓ, ਚਲੋ ਆਪਾਂ ਜਿਹੜਾ ਰਸਤਾ ਵਾ ਉਹ ਥੋੜਾ ਗੱਲਾਂ ਬਾਤਾਂ 'ਚ ਤੈਅ ਹੋ ਜਾਊਗਾ। ਤੇ ਠੱਗ ਫਿਰ ਜਦੋਂ ਇਹ ਗੱਲ ਸੁਣਦੇ ਆ ਮਾਤਾ ਦੀ ਤੇ ਉਹਨਾਂ ਨੂੰ ਇੱਕ ਸੁੱਝਦੀ ਆ ਜੀ ਫਿਰ ਇੱਕ ਸ਼ਰਾਰਤ, ਤੇ ਉਹ ਸੋਚਦੇ ਆ ਕਿ ਆਪਾਂ ਕਿਉਂ ਨਾ ਹਨਾ ਹੁਣ ਇਹਦੀਆਂ ਜਿਹੜੀਆਂ ਚੂੜੀਆਂ ਵਾ ਠੱਗੀਏ। ਤੇ ਜੀ ਫਿਰ ਕੀ ਹੁੰਦਾ ਵਾ, ਤੇ ਇੱਕ ਠੱਗ ਫਿਰ ਜਿਹੜਾ ਹੈਗਾ ਉਹ ਮਾਤਾ ਜੀ ਨੂੰ ਕਹਿੰਦਾ ਵਾ ਕਿ ਅਸੀਂ ਤੁਹਾਨੂੰ ਗੱਲ ਤਾਂ ਜ਼ਰੂਰ ਸੁਣਾਵਾਂਗੇ, ਪਰ ਜੇ ਤੁਸੀਂ ਸਾਡੀ ਉਹ ਗੱਲ ਦੇ ਵਿੱਚ ਨੰਨਾ ਪਾਇਆ ਤੇ ਫਿਰ ਤੁਹਾਨੂੰ ਜਿਹੜੀ ਆ ਇੱਕ ਚੂੜੀ ਆ ਉਹ ਲਾਹ ਕੇ ਸਾਨੂੰ ਦੇਣੀ ਪੈਣੀ ਆ। ਤੇ ਬਜ਼ੁਰਗ ਮਾਤਾ ਇਹਦੀ ਚਲੋ ਉਹ ਕਹਿੰਦੀ ਕੋਈ ਗੱਲ ਨਹੀਂ ਹਨਾ, ਤੁਸੀਂ ਗੱਲ ਸੁਣਾਓ। ਤੇ ਜਿਹੜੇ ਠੱਗ ਨੇ ਉਹ ਗੱਲ ਸੁਣਾਉਂਦੇ ਨੇ, ਤੇ ਠੱਗ ਕਹਿੰਦੇ ਆ ਕਿ ਸਾਡੇ ਇੱਕ ਪਿੰਡ ਦੇ ਵਿੱਚ ਇੱਕ ਮੱਝ ਹੁੰਦੀ ਸੀ ਸਾਡੇ ਕੋਲ, ਕਹਿੰਦੇ ਕਿ ਉਹ ਇੰਨਾ ਦੁੱਧ ਦਿੰਦੀ ਸੀ, ਇੰਨਾ ਦੁੱਧ ਦਿੰਦੀ ਸੀ ਕਿ ਅਸੀਂ ਸਾਰੇ ਪਿੰਡ ਦੇ ਵਿੱਚ ਉਹਦਾ ਦੁੱਧ ਅਸੀਂ ਦੇ ਵੀ ਆਉਣਾ ਹਨਾ, ਅਸੀਂ ਵੰਡ ਕੇ ਵੀ ਆਉਣਾ, ਫਿਰ ਵੀ ਇੰਨਾ ਦੁੱਧ ਬਚ ਜਾਣਾ ਕਿ ਸਾਨੂੰ ਇੱਕ ਧਰਤੀ 'ਚ ਖੱਡਾ ਖੋਦਣਾ ਪੈਂਦਾ ਸੀ ਤੇ ਉਹਦੇ ਵਿੱਚ ਫਿਰ ਅਸੀਂ ਦੁੱਧ ਪਾਉਂਦੇ ਸੀ। ਕੋਈ ਉਹਦੇ ਵਿੱਚ ਖੱਟਾ ਪਾ ਜਾਂਦਾ ਸੀ, ਕੋਈ ਉਹ 'ਚ ਮਧਾਣੀ ਰਿੜਕਦਾ ਸੀ, ਕਹਿੰਦੇ ਫਿਰ ਕੋਈ ਉਹ 'ਚੋਂ ਦੁੱਧ ਲੈ ਜਾਂਦਾ ਸੀ, ਕੋਈ ਦਹੀਂ ਲੈ ਜਾਂਦਾ ਸੀ, ਜਿਹਨੂੰ ਲੱਸੀ ਚਾਹੀਦੀ ਸੀ ਉਹ ਲੱਸੀ ਲੈ ਜਾਂਦਾ ਸੀ। ਤੇ ਉਹ ਜਿਹੜੀਆਂ ਗੱਲਾਂ ਕਰ ਰਹੇ ਸੀ ਠੱਗ, ਇਹ ਮੰਨਣ ਯੋਗ ਨਹੀਂ ਸੀਗੀਆਂ, ਪਰ ਮਾਤਾ ਨੂੰ ਪਤਾ ਸੀ ਜੇ ਮੈਂ ਨੰਨਾ ਪਾਇਆ ਤੇ ਮੈਨੂੰ ਚੂੜੀ ਦੇਣੀ ਪੈਣੀ ਇਹਨਾਂ ਨੂੰ। ਪਰ ਉਹ ਕਿਤੇ ਨਾ ਕਿਤੇ ਉਹ ਜਿਹੜੇ ਠੱਗ ਸੀਗੇ ਉਹਨਾਂ ਦੀ ਇੰਟੈਂਸ਼ਨ ਨੂੰ ਸਮਝ ਚੁੱਕੀ ਸੀ ਕਿ ਇਹ ਠੱਗ ਨੇ ਮੈਨੂੰ ਗੱਲਾਂ 'ਚ ਲੈ ਕੇ ਮੇਰੀਆਂ ਚੂੜੀਆਂ ਠੱਗਣੀਆਂ ਚਾਹੁੰਦੇ ਨੇ। ਤੇ ਇਸ ਕਰਕੇ ਬਜ਼ੁਰਗ ਜਿਹੜੇ ਮਾਤਾ ਸੀ ਉਹਨਾਂ ਨੇ ਸਿਆਣਪ ਵਰਤੀ ਤੇ ਉਹਨਾਂ ਨੇ ਨੰਨਾ ਨਹੀਂ ਪਾਇਆ, ਤੇ ਉਹਨਾਂ ਨੇ ਉਲਟਾ ਇਹ ਕਿਹਾ ਕਿ ਚਲੋ ਭਾਈ ਵਧੀਆ ਹਨਾ, ਭਾਈਚਾਰੇ ਦੇ ਵਿੱਚ ਹੀ ਰਹਿਣਾ ਚਾਹੀਦਾ ਹੈ। ਜਦੋਂ ਠੱਗ ਮਾਤਾ ਜੀ ਦੀ ਇਹ ਗੱਲ ਸੁਣਦੇ ਨੇ ਤੇ ਉਹ ਵੀ ਕਿਤੇ ਨਾ ਕਿਤੇ ਭਾਂਪ ਜਾਂਦੇ ਆ ਇਹ ਚੀਜ਼ ਨੂੰ ਕਿ ਜਿਹੜੀ ਮਾਤਾ ਵਾ ਉਹ ਵੀ ਉਹਨਾਂ ਦੀ ਜਿਹੜੀ ਇੰਟੈਂਸ਼ਨ ਆ ਸਮਝ ਚੁੱਕੀ ਆ। ਤੇ ਚਲੋ ਜੀ ਫਿਰ ਉਹ ਮਾਤਾ ਨੂੰ ਕਹਿੰਦੇ ਨੇ ਚਲੋ ਛੱਡੋ ਇਹ ਗੱਲਾਂ ਹਨਾ। ਤੇ ਫਿਰ ਏਦਾਂ ਹੀ ਜੀ ਫਿਰ ਬਜ਼ੁਰਗ ਮਾਤਾ ਫਿਰ ਆਪਣੀ ਖੇਡ ਹਨਾ ਖੇਡਦੀ ਆ। ਉਹ ਕਹਿੰਦੀ ਕਿ ਮੈਂ ਤੁਹਾਨੂੰ ਇੱਕ ਗੱਲ ਸੁਣਾਉਣੀ ਆ ਕਿ ਜੇ ਤੁਸੀਂ ਮੇਰੀ ਗੱਲ ਦੇ ਵਿੱਚ ਨੰਨਾ ਪਾਇਆ ਫਿਰ ਪੰਜ ਸੌ ਰੁਪਿਆ ਜਿਹਨੇ ਵੀ ਨੰਨਾ ਪਾਇਆ, ਯਾਨੀ ਜੇ ਇੱਕ ਠੱਗ ਨੇ ਨੰਨਾ ਪਾਇਆ ਪੰਜ ਸੌ ਉਹਨੂੰ ਦੇਣਾ ਪੈਣਾ, ਤੇ ਦੂਸਰੇ ਨੂੰ ਕਹਿੰਦੀ ਕਿ ਜੇ ਤੂੰ ਨੰਨਾ ਪਾਇਆ ਪੰਜ ਸੌ ਤੈਨੂੰ ਦੇਣਾ ਪੈਣਾ। ਤੇ ਠੱਗ ਕਹਿੰਦੇ ਚਲੋ ਜੀ ਸੁਣਾਓ ਗੱਲ। ਤੇ ਬਜ਼ੁਰਗ ਮਾਤਾ ਕਹਿੰਦੇ ਆ ਕਿ ਜਦੋਂ ਮੈਂ ਛੋਟੀ ਸੀ ਨਾ ਬਚਪਨ ਦੇ ਵਿੱਚ, ਕਿ ਮੇਰੇ ਜਿਹੜੇ ਪਿਤਾ ਜੀ ਸੀਗੇ, ਕਹਿੰਦੇ ਉਹਨਾਂ ਕੋਲ ਇੱਕ ਰਾਹ ਚੱਲਦਾ ਰਾਹੀ ਆਇਆ ਤੇ ਮੇਰੇ ਪਿਤਾ ਜੀ ਨੇ ਉਹਨਾਂ ਦੀ ਬਹੁਤ ਸੇਵਾ ਕੀਤੀ। ਰਾਹਗੀਰ ਜਾਂਦਾ ਹੋਇਆ ਖੁਸ਼ ਹੋ ਕੇ ਮੇਰੇ ਪਿਤਾ ਜੀ ਨੂੰ ਦੋ ਬੂਟੇ ਨਰਮੇ ਦੇ ਦੇ ਕੇ ਗਿਆ ਸੀ। ਕਹਿੰਦੇ ਉਹ ਨਰਮਾ ਇੰਨਾ ਵਧਿਆ, ਇੰਨਾ ਵਧਿਆ ਕਿ ਆਲੇ ਦੁਆਲੇ ਜਿੰਨੇ ਵੀ ਪਿੰਡ ਸੀ ਉਹ ਸਾਰੇ ਸਾਡੇ ਕੋਲ ਨਰਮਾ ਖਰੀਦ ਕੇ ਜਾਂਦੇ ਸੀ। ਆਲੇ ਦੁਆਲੇ ਜਿੰਨੇ ਵੀ ਲੋਕ ਜਿਹੜੇ ਪਿੰਡ ਦੇ ਸੀਗੇ, ਜੇ ਕਿਸੇ ਨੇ ਰਜਾਈਆਂ ਭਰਵਾਉਣੀਆਂ ਉਹ ਵੀ ਸਾਡੇ ਕੋਲ ਭਰਵਾਉਂਦੇ ਸੀ। ਕਹਿੰਦੇ ਕਿ ਜਿਹੜੀਆਂ ਸ਼ਹਿਰਾਂ ਦੇ ਵਿੱਚ ਨਰਮੇ ਨੁਰਮੇ ਦੀਆਂ ਜਿਹੜੀਆਂ ਫੈਕਟਰੀਆਂ ਹੁੰਦੀਆਂ ਸੀ ਉਹ ਵੀ ਸਾਡੇ ਕੋਲ ਨਰਮਾ ਲੈ ਕੇ ਜਾਂਦੇ ਸੀ। ਕਿ ਇੰਨਾ ਉਹ ਦੋ ਬੂਟਿਆਂ ਨੇ ਨਰਮਾ ਦਿੱਤਾ ਕਿ ਮੈਨੂੰ ਤਾਂ ਐਂ ਲੱਗਦਾ ਕਿ ਜਿਹੜੇ ਤੁਸੀਂ ਵੀ ਆ ਲੋਈਆਂ ਲਈਆਂ ਹੋਈਆਂ ਨਾ, ਇਹ ਵੀ ਸਾਡੇ ਨਰਮੇ ਤੋਂ ਹੀ ਨੇ। ਤੇ ਇਦਾਂ ਹੀ ਜੀ ਉਹ ਜਿਹੜੇ ਬਜ਼ੁਰਗ ਮਾਤਾ, ਜਿਹੜੀ ਕਿਸਾਨ ਦੀ ਘਰ ਵਾਲੀ ਆ, ਉਹਨਾਂ ਨੇ ਵੀ ਏਦਾਂ ਹੀ ਗੱਪ ਮਾਰੀ ਜੀ। ਪਰ ਹੁਣ ਜਿਹੜੇ ਠੱਗ ਸੀਗੇ ਉਹ ਵੀ ਸਮਝ ਚੁੱਕੇ ਸੀਗੇ ਕਿ ਜਿਹੜੀ ਬਜ਼ੁਰਗ ਮਾਤਾ ਵਾ ਇਹ ਹਨਾ ਸਾਡੇ ਨਾਲ ਥੋੜੀ ਚਲਾਕੀ ਕਰ ਰਹੀ ਆ ਹਨਾ, ਤੇ ਕਿਉਂਕਿ ਜੇ ਹੁਣ ਉਹਨਾਂ ਨੇ ਨੰਨਾ ਪਾਉਂਦੇ ਤੇ ਉਹਨਾਂ ਨੂੰ ਪੰਜ ਪੰਜ ਸੌ ਰੁਪਇਆ ਉਹਨਾਂ ਨੂੰ ਦੇਣਾ ਪੈਣਾ ਸੀ। ਸੋ ਇਸ ਕਰਕੇ ਜਿਹੜੇ ਠੱਗ ਵਾ ਉਹ ਚੁੱਪ ਹੋ ਗਏ ਤੇ ਉਹਨਾਂ ਨੇ ਨੰਨਾ ਵੀ ਨਹੀਂ ਪਾਇਆ। ਤੇ ਫਿਰ ਬਜ਼ੁਰਗ ਮਾਤਾ ਨੂੰ ਗੱਲ ਬਦਲ ਲਈ ਉਹਨਾਂ ਨੇ, ਉਹ ਕਹਿੰਦੇ ਕਿ ਚਲੋ ਛੱਡੋ ਇਹ ਗੱਲਾਂ, ਕਿ ਸਾਨੂੰ ਨਾ ਭੁੱਖ ਬੜੀ ਲੱਗੀ ਆ, ਕਿ ਤੁਸੀਂ ਸਾਨੂੰ ਕੁਝ ਖਾਣ ਨੂੰ ਦੇ ਦਿਓ। ਤੇ ਬਜ਼ੁਰਗ ਮਾਤਾ ਕਹਿੰਦੇ ਹੁਣ ਇੱਥੇ ਰਾਹ ਦੇ ਵਿੱਚ ਤਾਂ ਮੇਰੇ ਕੋਲ ਕੋਈ ਏਦਾਂ ਦਾ ਪ੍ਰਬੰਧ ਨਹੀਂ ਹੈਗਾ ਜਿਹੜਾ ਮੈਂ ਤੁਹਾਨੂੰ ਰੋਟੀ ਪਾਣੀ ਖਿਲਾ ਸਕਾਂ, ਕਿ ਚਲੋ ਐ ਕਰਦੇ ਆ ਕਿ ਅੱਗੇ ਕੋਈ ਰਾਹ ਦੇ ਵਿੱਚ ਜਿਹੜਾ ਨਗਰ ਪਊਗਾ ਨਾ, ਉੱਥੇ ਕੋਈ ਦੁਕਾਨ ਦੇਖ ਕੇ ਮੇਰੇ ਕੋਲ ਆ ਸੋਨੇ ਦੀਆਂ ਚੂੜੀਆਂ ਨੇ, ਮੈਂ ਇਹਨਾਂ ਨੂੰ ਵੇਚ ਦੂੰਗੀ, ਇਹਨਾਂ ਨੂੰ ਵੇਚ ਕੇ ਜੋ ਪੈਸੇ ਆਉਣਗੇ ਹਨਾ ਉਹਦੇ ਨਾਲ ਮੈਂ ਸੌਦਾ ਪੱਤਾ ਲੈ ਕੇ, ਰਾਸ਼ਨ ਲੈ ਕੇ ਮੈਂ ਤੁਹਾਨੂੰ ਖਾਣਾ ਖਵਾ ਦੂੰਗੀ। ਤੇ ਚਲੋ ਜੀ ਠੱਗ ਕਹਿੰਦੇ ਆ ਇਹ ਵੀ ਗੱਲ ਠੀਕ ਆ। ਤੇ ਠੱਗ ਆਪਸ ਦੇ ਵਿੱਚ ਸਲਾਹ ਕਰਦੇ ਆ ਕਿ ਠੀਕ ਆ, ਜਦੋਂ ਇਹ ਜਾ ਕੇ ਸੋਨੇ ਦੀਆਂ ਚੂੜੀਆਂ ਆਪਣੀਆਂ ਵੇਚੂਗੀ ਮਾਤਾ, ਤੇ ਆਪਾਂ ਜਿਹੜਾ ਇਹ ਸੋਨਾ ਵੇਚ ਕੇ ਪੈਸੇ ਆਊਗਾ ਆਪਾਂ ਉਹ ਠੱਗ ਲਾਂਗੇ ਇਹਦੇ ਕੋਲ। ਤੇ ਚਲੋ ਜੀ ਏਦਾਂ ਹੀ ਫਿਰ ਨਗਰ ਆ ਜਾਂਦਾ ਵਾ। ਕਿ ਬਜ਼ੁਰਗ ਮਾਤਾ ਹੁੰਦੀ ਆ ਜਿਹੜੀ ਕਿਸਾਨ ਦੀ ਘਰ ਵਾਲੀ, ਉਹ ਇੱਕ ਸੁਨਿਆਰੇ ਦੀ ਦੁਕਾਨ ਤੇ ਚਲੀ ਜਾਂਦੀ ਆ ਤੇ ਉਹ ਜਿਹੜੇ ਠੱਗ ਹੁੰਦੇ ਨੇ ਉਹਨਾਂ ਨੂੰ ਕਹਿ ਕੇ ਜਾਂਦੀ ਆ ਕਿ ਤੁਸੀਂ ਇੱਥੇ ਹੀ ਖੜੋ, ਬਾਹਰ ਖੜੋ ਸੜਕ ਤੇ, ਕਿ ਮੈਂ ਜਾ ਕੇ ਚੂੜੀਆਂ ਵੇਚ ਕੇ ਆਉਣੀ ਆ। ਤੇ ਚਲੋ ਜੀ ਕਿਸਾਨ ਦੀ ਜਿਹੜੀ ਵਾਈਫ ਹੁੰਦੀ ਆ ਬਜ਼ੁਰਗ ਮਾਤਾ, ਉਹ ਅੰਦਰ ਸੁਨਿਆਰੇ ਕੋਲ ਚਲੀ ਜਾਂਦੀ ਆ ਤੇ ਸੁਨਿਆਰੇ ਨੂੰ ਜਾ ਕੇ ਕਹਿੰਦੀ ਆ ਕਿ ਜਿਹੜੇ ਬਾਹਰ ਉਹ ਦੋ ਤੁਸੀਂ ਬੰਦੇ ਦੇਖਦੇ ਹੋ ਖੜੇ, ਇਹ ਮੇਰੇ ਨੌਕਰ ਨੇ, ਇਹ ਮੇਰੇ ਸ਼ਾਗਿਰਦ ਨੇ, ਇਹਨਾਂ ਨੂੰ ਮੈਂ ਨਾ ਬਚਪਨ ਤੋਂ ਪਾਲਿਆ ਤੇ ਮੈਂ ਅੱਜ ਇਹਨਾਂ ਨੂੰ ਤੁਹਾਨੂੰ ਵੇਚਣ ਲਈ ਆਈ ਆ ਕਿ ਤੁਸੀਂ ਇਹਨਾਂ ਦਾ ਕੀ ਮੁੱਲ ਪਾਉਂਗੇ। ਤੇ ਬਜ਼ੁਰਗ ਮਾਤਾ ਨੂੰ ਉਹ ਕਹਿੰਦਾ ਕਿ ਮੈਂ ਤਿੰਨ ਸੌ ਰੁਪਏ ਦੇ ਵਿੱਚ ਇੱਕ ਬੰਦਾ ਖਰੀਦ ਲਊਂਗਾ। ਤੇ ਪਰ ਬਜ਼ੁਰਗ ਮਾਤਾ ਕਹਿੰਦੇ ਕਿ ਨਹੀਂ, ਮੈਂ ਪੰਜ ਸੌ ਰੁਪਏ ਇੱਕ ਬੰਦੇ ਦਾ ਲੈਣਾ ਤੇ ਤੁਸੀਂ ਇੱਕ ਬੰਦੇ ਦਾ ਪੰਜ ਸੌ ਮੈਨੂੰ ਦਿਓ। ਤੇ ਫਿਰ ਉਸ ਤੋਂ ਬਾਅਦ ਕੀ ਕਰਦੀ ਆ ਜੀ ਉਹ ਨਾ ਬਾਹਰ ਜਿਹੜੇ ਠੱਗ ਖੜੇ ਹੁੰਦੇ ਉਹਨਾਂ ਨੂੰ ਇਸ਼ਾਰਾ ਕਰਦੀ ਆ, ਇੱਕ ਕਿ ਦੋ ਹਨਾ। ਤੇ ਉਹ ਫਿਰ ਜੀ ਬਾਹਰ ਜਿਹੜੇ ਠੱਗ ਹੁੰਦੇ ਨੇ ਉਹ ਸਮਝਦੇ ਆ ਕਿ ਕਿਤੇ ਬਜ਼ੁਰਗ ਮਾਤਾ ਸਾਨੂੰ ਚੂੜੀਆਂ ਦਾ ਪੁੱਛਦੀ ਆ ਕਿ ਇੱਕ ਵੇਚਾਂ ਕਿ ਦੋ। ਉਹ ਦੋਨਾਂ ਐ ਹੱਥ ਕਰ ਦਿੰਦੇ ਨੇ ਕਿ ਦੋ। ਤੇ ਤੇ ਫਿਰ ਜੀ ਅੰਦਰ ਜਿਹੜੀ ਬਜ਼ੁਰਗ ਮਾਤਾ ਹੁੰਦੀ ਆ ਉਹ ਸੁਨਿਆਰੇ ਨੂੰ ਕਹਿੰਦੀ ਆ ਕਿ ਮੈਂ ਦੋਨੋਂ ਹੀ ਵੇਚਣੇ ਆ, ਕਿ ਤੁਸੀਂ ਨਾ ਇਹਨਾਂ ਦਾ ਰੇਟ ਸਹੀ ਲਗਾਓ ਕਿ ਮੈਂ ਤਾਂ ਪੰਜ ਸੌ ਰੁਪਇਆ ਦੇਣਾ। ਚਲੋ ਜੀ ਏਦਾਂ ਹੀ ਉਹ ਜਿਹੜੀ ਬਜ਼ੁਰਗ ਮਾਤਾ ਵਾ ਤੇ ਜਿਹੜਾ ਸੁਨਿਆਰਾ ਆਪਸ ਦੇ ਵਿੱਚ ਜੀ ਚਲੋ ਗੱਲਬਾਤ ਕਰਕੇ ਐਂਡ ਦੇ ਵਿੱਚ ਉਹ ਤਿੰਨ ਸੌ ਰੁਪਇਆ ਦੇਣ ਨੂੰ ਹੀ ਮੰਨਦਾ ਵਾ। ਉਹ ਕਹਿੰਦਾ ਮੈਂ ਤਿੰਨ ਸੌ ਰੁਪਏ 'ਚ ਇੱਕ ਬੰਦਾ ਤੇਰਾ ਖਰੀਦ ਲੈਣਾ ਕਿ ਛੇ ਸੌ ਰੁਪਏ ਦੇ ਵਿੱਚ ਤੂੰ ਮੈਨੂੰ ਆਪਣੇ ਦੋਨੋਂ ਹੀ ਬੰਦੇ ਦੇ ਜਾ। ਤੇ ਬਜ਼ੁਰਗ ਮਾਤਾ ਜੀ ਇਦਾਂ ਹੀ ਕਰਦੇ ਨੇ, ਉਹ ਦੋ ਜਿਹੜੇ ਦੋ ਠੱਗ ਹੁੰਦੇ ਨੇ ਉਹ ਛੇ ਸੌ ਰੁਪਏ ਦੇ ਵਿੱਚ ਉਹਨਾਂ ਨੂੰ ਸੁਨਿਆਰੇ ਨੂੰ ਵੇਚ ਜਾਂਦੇ ਨੇ। ਤੇ ਜਿਹੜੀਆਂ ਚੂੜੀਆਂ ਹੁੰਦੀਆਂ ਵਾ ਬਜ਼ੁਰਗ ਮਾਤਾ ਕੋਲ ਜਿਹੜੀਆਂ ਹੱਥ 'ਚ ਪਾਈਆਂ ਹੁੰਦੀਆਂ ਵਾ ਉਹ ਆਪਣੀਆਂ ਲੁਕੋ ਕੇ ਉਹ ਰੱਖ ਲੈਂਦੇ ਨੇ, ਤਾਂ ਜਿਹੜੇ ਠੱਗ ਵਾ ਉਹਨਾਂ ਨੂੰ ਇਹ ਨਾ ਪਤਾ ਲੱਗੇ ਕਿ ਚੂੜੀਆਂ ਹਜੇ ਨਹੀਂ ਵੇਚੀਆਂ ਹੈਗੀਆਂ। ਤੇ ਫਿਰ ਕੀ ਹੁੰਦਾ ਜੀ, ਜਿਹੜੀ ਮਾਤਾ ਜੀ ਹੁੰਦੇ ਨੇ ਉਹ ਬਾਹਰ ਠੱਗਾਂ ਨੂੰ ਜਾ ਕੇ ਕਹਿੰਦੀ ਆ ਕਿ ਮੈਂ ਚੂੜੀਆਂ ਤਾਂ ਵੇਚ ਆਈ ਆ ਤੇ ਹੁਣ ਮੈਂ ਤੁਹਾਡੇ ਲਈ ਜਾ ਕੇ ਸੌਦੇ ਪੱਤੇ ਦਾ ਇੰਤਜ਼ਾਮ ਕਰਕੇ ਲਿਆਉਣੀ ਆ ਕਿ ਤੁਸੀਂ ਇੱਥੇ ਹੀ ਖੜੋ, ਹੋ ਸਕਦਾ ਮੈਨੂੰ ਥੋੜੀ ਜਿਹੀ ਦੇਰ ਹੋ ਜਾਵੇ ਪਰ ਮੈਂ ਆਨੀ ਆ ਲੈ ਕੇ ਸੌਦਾ ਤੇ ਤੁਹਾਨੂੰ ਮੈਂ ਰੋਟੀ ਵਗੈਰਾ ਜੋ ਵੀ ਆ ਮੈਂ ਤੁਹਾਨੂੰ ਖਿਲਾਉਣੀ ਆ। ਤੇ ਏਦਾਂ ਹੀ ਹੁੰਦਾ ਜੀ, ਬਜ਼ੁਰਗ ਮਾਤਾ ਉੱਥੋਂ ਨਿਕਲ ਜਾਂਦੇ ਨੇ ਤੇ ਸੁਨਿਆਰਾ ਬਾਹਰ ਆਉਂਦਾ ਵਾ, ਹੱਥ 'ਚ ਕੱਪੜਾ ਫੜਿਆ ਹੁੰਦਾ ਤੇ ਇੱਕ ਹੱਥ ਦੇ ਵਿੱਚ ਜੀ ਉਹਨੇ ਆਪਣਾ ਝਾੜੂ ਫੜਿਆ ਹੁੰਦਾ ਵਾ ਤੇ ਆ ਕੇ ਉਹ ਠੱਗਾਂ ਨੂੰ ਕਹਿੰਦਾ ਆ ਕਿ ਚਲੋ ਤੁਸੀਂ ਮੇਰੀ ਦੁਕਾਨ ਦੀ ਸਾਫ਼ ਸਫਾਈ ਕਰੋ, ਤੂੰ ਸ਼ੀਸ਼ੇ ਸਾਫ਼ ਕਰ, ਤੂੰ ਝਾੜੂ ਮਾਰ। ਤੇ ਠੱਗ ਸੁਣ ਕੇ ਹੈਰਾਨ ਹੋ ਜਾਂਦੇ ਨੇ, ਉਹ ਕਹਿੰਦੇ ਕਿ ਇਹ ਕੀ ਕਹਿ ਰਿਹਾ ਸਾਨੂੰ ਹਨਾ। ਤੇ ਫਿਰ ਉਹ ਦੱਸਦੇ ਨੇ ਕਿ ਏਦਾਂ ਏਦਾਂ ਜਿਹੜੀ ਉਹ ਬਜ਼ੁਰਗ ਮਾਈ ਸੀਗੀ ਉਹ ਤੁਹਾਨੂੰ ਦੋਨਾਂ ਨੂੰ ਛੇ ਸੌ ਰੁਪਏ 'ਚ ਮੈਨੂੰ ਵੇਚ ਕੇ ਗਈ ਆ ਕਿ ਤੁਸੀਂ ਉਹਦੇ ਸ਼ਾਗਿਰਦ ਹੋ, ਤੁਸੀਂ ਉਹਦੇ ਨੌਕਰ ਹੋ, ਉਹ ਹੁਣ ਤੁਹਾਨੂੰ ਮੈਨੂੰ ਵੇਚ ਗਈ ਆ, ਹੁਣ ਮੈਂ ਤੁਹਾਨੂੰ ਖਰੀਦਿਆ, ਤੁਹਾਨੂੰ ਮੇਰਾ ਕੰਮ ਕਰਨਾ ਹੀ ਪੈਣਾ। ਤੇ ਉਹ ਠੱਗ ਜੀ ਸਮਝ ਜਾਂਦੇ ਨੇ ਕਿ ਮਾਤਾ ਜੀ ਸਾਨੂੰ ਹੀ ਠੱਗ ਗਏ, ਅਸੀਂ ਤਾਂ ਮਾਤਾ ਜੀ ਨੂੰ ਠੱਗਣ ਨੂੰ ਫਿਰਦੇ ਸੀ, ਮਾਤਾ ਜੀ ਸਾਨੂੰ ਹੀ ਠੱਗ ਗਏ। ਤੇ ਇਸ ਕਹਾਣੀ ਤੋਂ ਕੀ ਸਿੱਖ ਮਿਲਦੀ ਆ? ਇਹੀ ਸਿੱਖ ਮਿਲਦੀ ਆ ਜੀ ਕਿ ਆਪਾਂ ਜਦੋਂ ਕਿਸੇ ਲਈ ਟੋਆ ਪੁੱਟਦੇ ਆ ਆਪਾਂ ਉਹਦੇ ਵਿੱਚ ਖੁਦ ਹੀ ਗਿਰ ਜਾਂਦੇ ਆ। ਸਾਨੂੰ ਕਿਸੇ ਲਈ ਮਾੜਾ ਨਹੀਂ ਸੋਚਣਾ ਚਾਹੀਦਾ, ਕਿਸੇ ਦਾ ਬੁਰਾ ਨਹੀਂ ਸੋਚਣਾ ਚਾਹੀਦਾ, ਕਿਸੇ ਬਾਰੇ ਕੁਝ ਵੀ ਆਪਾਂ ਨੂੰ ਗਲਤ ਨੈਗੇਟਿਵਿਟੀ ਨਹੀਂ ਰੱਖਣੀ ਚਾਹੀਦੀ, ਕਿਉਂਕਿ ਜਦੋਂ ਆਪਾਂ ਕਿਸੇ ਲਈ ਗਲਤ ਸੋਚਦੇ ਆ, ਕੁਝ ਆਪਾਂ ਕਿਸੇ ਲਈ ਗਲਤ ਕਰਨ ਦੀ ਅਗਲੇ ਦੇ ਖਿਲਾਫ ਕੋਈ ਕੋਸ਼ਿਸ਼ ਕਰਦੇ ਆ, ਆਪਾਂ ਉਹ ਜਾਲ ਵਿੱਚ ਖੁਦ ਹੀ ਫਸਦੇ ਆ ਜੀ। ਸੋ ਆਪਾਂ ਨੂੰ ਕਦੀ ਵੀ ਕਿਸੇ ਦਾ ਮਾੜਾ ਨਹੀਂ ਸੋਚਣਾ ਚਾਹੀਦਾ। ਦੇਖੋ ਜੀ, ਬਾਕੀ ਇਹ ਵੀ ਸਿੱਖਣ ਨੂੰ ਮਿਲਦਾ ਆ ਕਿ ਜਦੋਂ ਜਿਵੇਂ ਹੁਣ ਜਿਹੜੇ ਬਜ਼ੁਰਗ ਮਾਤਾ ਸੀਗੇ, ਦੇਖੋ ਜੀ ਉਹਨਾਂ ਨੇ ਕਿੰਨੀ ਸਿਆਣਪ ਵਰਤੀ। ਜਦੋਂ ਆਪਾਂ ਆਪਣੀ ਲਾਈਫ ਦੇ ਵਿੱਚ ਕੋਈ ਇਦਾਂ ਦੀ ਕੰਡੀਸ਼ਨ 'ਚ ਫਸ ਜਾਂਦੇ ਆ ਜਿੱਥੇ ਆਪਾਂ ਨੂੰ ਲੱਗਦਾ ਆ ਕਿ ਆਪਣੇ ਕੋਲ ਹੁਣ ਆਪਾਂ ਫਿਜ਼ੀਕਲੀ ਉਹ ਚੀਜ਼ ਨੂੰ ਆਪਾਂ ਨਹੀਂ ਆਪਾਂ ਹੈਂਡਲ ਕਰ ਸਕਦੇ, ਕਿਉਂਕਿ ਜਿਹੜੇ ਬਜ਼ੁਰਗ ਮਾਤਾ ਸੀਗੇ ਉਹ ਸਰੀਰ ਵੱਲੋਂ ਇੰਨੇ ਫਿਜ਼ੀਕਲੀ ਫਿਟ ਨਹੀਂ ਸੀਗੇ ਕਿ ਉਹਨਾਂ ਦੀ ਉਹ ਹਨਾ ਵੈਸੇ ਉਹਨਾਂ ਦੇ ਨਾਲ ਲੜ ਪਾਉਂਦੇ ਆ ਕੁਝ, ਪਰ ਉਹਨਾਂ ਨੇ ਆਪਣੀ ਸਿਆਣਪ ਵਰਤੀ।
ਤੇ ਜਿੱਥੇ ਤੁਹਾਡਾ ਜ਼ੋਰ ਨਹੀਂ ਚੱਲਦਾ ਤੇ ਉੱਥੇ ਤੁਹਾਡੀ ਸਿਆਣਪ ਦੀ ਵਰਤੋਂ ਹੁੰਦੀ ਆ ਜੀ। ਦੇਖੋ ਬਜ਼ੁਰਗ ਮਾਤਾ ਨੇ ਕਿਵੇਂ ਸਿਆਣਪ ਵਰਤੀ, ਠੀਕ ਹੈ ਜੀ। ਤੇ ਆਪਣੀ ਸਿਆਣਪ ਦੇ ਨਾਲ ਤੁਸੀਂ ਆਪਣੀ ਹੈਲਪ ਕਰੋ, ਆਪਣੇ ਆਪ ਨੂੰ ਤੁਸੀਂ ਮੁਸੀਬਤ ਵਿੱਚ ਕੱਢੋ। ਇੱਥੇ ਆਪਾਂ ਚਲਾਕੀ ਨਹੀਂ ਕਹਿ ਸਕਦੇ ਹੈਗੇ ਕਿ ਉਹਨਾਂ ਨੇ ਚਲਾਕੀ ਵਰਤੀ, ਚਲਾਕੀ ਵਰਤੀ ਸੀ ਠੱਗਾਂ ਨੇ, ਪਰ ਜਿਹੜੇ ਬਜ਼ੁਰਗ ਮਾਤਾ ਸੀਗੇ ਉਹਨਾਂ ਨੇ ਸਿਆਣਪ ਵਰਤੀ, ਆਪਣੀ ਸਿਆਣਪ ਦੇ ਨਾਲ ਉਹਨਾਂ ਨੇ ਆਪਣੀ ਮਦਦ ਕੀਤੀ। ਸਿਆਣਪ ਆਪਣੀ ਮਦਦ ਕਰਨ ਲਈ ਵਰਤੋ, ਨਾ ਕਿ ਦੂਸਰਿਆਂ ਨੂੰ ਠੱਗਣ ਲਈ ਵਰਤੋ, ਠੀਕ ਹੈ ਜੀ। ਜਿਹੜੀ ਆਪਣੀ, ਜੇ ਤੁਹਾਨੂੰ ਪਰਮਾਤਮਾ ਨੇ ਇੰਨੀ ਬੁੱਧੀ ਬਖਸ਼ੀ ਆ, ਤੁਸੀਂ ਆਪਣੇ ਸਹੀ ਲਈ ਉਹਨੂੰ ਵਰਤੋ, ਨਾ ਕਿ ਦੂਸਰਿਆਂ ਨੂੰ ਕਿਵੇਂ ਗਿਰਾਉਣਾ ਆ, ਕਿਸ ਕਿਵੇਂ ਕਿਸੇ ਦਾ ਮਾੜਾ ਕਰਨਾ ਆ, ਉਹ ਹਾਲਾਤਾਂ ਦੇ ਵਿੱਚ ਆਪਣੀ ਤੁਸੀਂ ਬੁੱਧੀ ਨਾ ਵਰਤੋ, ਤਾਂ ਕਿ ਤੁਸੀਂ ਆਪਣੀ ਬੁੱਧੀ ਵਰਤੋ ਸਿਰਫ ਆਪਣੇ ਬਚਾਅ ਕਰਨ ਦੇ ਲਈ ਅਤੇ ਆਪਣੇ ਲਾਈਫ ਦੇ ਵਿੱਚ ਸਿੱਧੇ ਤੌਰ ਤੇ ਕਿਵੇਂ ਆਪਾਂ ਲਾਈਫ ਦੇ ਵਿੱਚ ਸਹੀ ਕਰਮ ਕਿਵੇਂ ਕਰਨੇ ਨੇ ਉਹਦੇ ਲਈ ਵਰਤੋ, ਠੀਕ ਹੈ ਜੀ। ਕਿਉਂਕਿ ਜਿਹੜੇ ਕਰਮ ਹੁੰਦੇ ਨੇ ਇਹ ਰਬੜ ਦੀ ਬਾਲ ਦੀ ਤਰ੍ਹਾਂ ਹੁੰਦੇ ਆ ਜਿਹੜੇ ਵਾਪਸ ਆਪਣੇ ਕੋਲ ਆਉਂਦੇ ਨੇ। ਜਿਵੇਂ ਆਪਾਂ ਰਬੜ ਦੀ ਬੋਲ ਨੂੰ ਕੰਧ ਤੇ ਮਾਰਦੇ ਹਾਂ ਤੇ ਆਪਣੇ ਕੋਲ ਵਾਪਸ ਆਉਂਦੀ ਆ, ਇਦਾਂ ਹੀ ਜਿਹੜੇ ਇਹ ਜਿਹੜੀ ਜਿਹੜੇ ਕਰਮ ਨੇ ਇਹ ਵੀ ਰਬੜ ਦੀ ਗੇਂਦ ਦੀ ਤਰ੍ਹਾਂ ਵਾ, ਤੁਸੀਂ ਜਿੰਨੀ ਇਹਨਾਂ ਨੂੰ ਫਾਸਟ ਮਾਰੋਗੇ ਤੁਹਾਡੇ ਵੱਲ ਹੀ ਆਉਣੇ ਆ। ਸੋ ਇਹ ਨਾ ਸੋਚੋ ਕਿ ਆਪਾਂ ਜਿਹੜੇ ਕਰਮ ਆਪਾਂ ਕੀਤੇ ਆ ਉਹਨਾਂ ਦਾ ਫਲ ਨਹੀਂ ਮਿਲਣਾ, ਉਹ ਵੀ ਆਪਾਂ ਨੂੰ ਮਿਲਣਾ ਵਾ। ਹੁਣ ਠੱਗ ਦੇਖੋ ਮਾੜੇ ਕਰਮ ਕਰ ਰਹੇ ਸੀਗੇ, ਪਰ ਠੱਗ ਆਪਣੇ ਦੇਖੋ ਜਾਲ ਦੇ ਵਿੱਚ ਖੁਦ ਹੀ ਫਸ ਗਏ ਤੇ ਉਹਨਾਂ ਦੇ ਮਾੜੇ ਕਰਮਾਂ ਦੀ ਉਹਨਾਂ ਨੂੰ ਸਜ਼ਾ ਵੀ ਮਿਲੀ। ਪਰ ਜਿਹੜੇ ਮਾਤਾ ਜੀ ਸੀਗੇ ਉਹਨਾਂ ਨੇ ਸਿਆਣਪ ਦੇ ਨਾਲ ਦੇਖੋ ਕਿਵੇਂ ਇਹ ਸਾਰੀ ਸਿਚੁਏਸ਼ਨ ਨੂੰ ਹੈਂਡਲ ਕੀਤਾ ਤੇ ਖੁਦ ਆਪਣਾ ਬਚਾਅ ਕੀਤਾ। ਸੋ ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ, ਤੇ ਜਿਹੜੇ ਸਾਡੇ ਚੈਨਲ ਤੇ ਨਿਊ ਨੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨਸ ਤੁਹਾਡੇ ਸਾਰਿਆਂ ਕੋਲ ਪਹੁੰਚ ਜਾਣ ਜੀ। ਮਿਲਦੇ ਹਾਂ ਜੀ ਫਿਰ ਇੱਕ ਨਵੀਂ ਵੀਡੀਓ 'ਚ, ਇੱਕ ਨਵੀਂ ਸੱਚੀ ਹੱਡਬੀਤੀ ਲੈ ਕੇ, ਇੱਕ ਨਵੀਂ motivational ਵੀਡੀਓ ਲੈ ਕੇ ਤੁਹਾਡੇ ਲਈ। ਤੱਕ ਦੇ ਲਈ ਆਪਣੀ ਛੋਟੀ ਭੈਣ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।